ਕੋਆਲਾ ਪਿੰਡ ਮੇਰਾ ਸਹੁਰਿਆਂ ਦਾ ਪਿੰਡ ਹੈ ਜੀ। ਉੱਥੇ ਮੈਂ ਗਿਆ, ਕੁੱਟ ਮਾਰਨ ਦੌਰਾਨ ਮੈਂ ਛਡਾਉਣ ਜਦੋਂ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਮੇਰੇ ਵੀ ਗਲ ਪੈ ਗਿਆ ਤੇ ਜਨਾਨੀਆਂ ਨੇ ਮੈਨੂੰ ਫੜ ਲਿਆ ਵੀ ਕੋਈ ਬਾਹਲੀ ਕੁੱਟ ਮਾਰ ਨਾ ਵਧੇ ਇਹਨਾਂ ਦੀ। ਇਸ ਦੌਰਾਨ ਉਹ ਬੰਦੇ ਨੇ ਮੇਰੇ ਸਿਰ ਦੇ ਵਿੱਚ ਲੂਣ ਘੋਟਣੇ ਮਾਰੇ।
ਬਿਆਨ ਦਰਜ ਕਰ ਲਿਆ, ਬਿਆਨ ਦੇ ਮੁਤਾਬਕ ਹੀ ਅਗਲੀ ਕਾਰਵਾਈ ਸ਼ੁਰੂ ਕਰਾਂਗੇ।
ਮੇਰੇ ਸਰੀਰ ਤੇ ਹੋਰ ਵੀ ਉਹਨੇ ਗੁੱਝੀਆਂ ਸੱਟਾਂ ਮਾਰੀਆਂ ਜੀ। ਮੈਂ ਇਹੀ ਮੰਗ ਕਰਦਾ ਜੀ, ਕਾਨੂੰਨੀ ਕਾਰਵਾਈ ਉਸ ਬੰਦੇ ਖਿਲਾਫ ਸਖਤ ਤੋਂ ਸਖਤ ਹੋਵੇ ਜੀ। ਮਾਮਲਾ ਜੀ ਇਹ ਹੈ ਜੀ, ਮੇਰਾ ਜਿਹੜਾ ਸਹੁਰਾ ਉਹ ਸ਼ਰਾਬੀ ਹੈ ਜੀ, ਮੈਂ ਅੰਮ੍ਰਿਤਧਾਰੀ ਸਿੱਖ ਹਾਂ। ਮੈਨੂੰ ਜੀ ਪਰਸੋਂ ਸ਼ਾਮ ਨੂੰ ਚਾਰ ਕੁ ਵਜੇ ਕਰੀਬ ਫੋਨ ਆਇਆ ਵੀ ਮੇਰੀ ਸੱਸ ਦੀ ਕੁੱਟਮਾਰ ਹੋ ਰਹੀ ਹੈ। ਠੀਕ ਹੈ ਜੀ, ਕੋਆਲਾ ਪਿੰਡ ਮੇਰਾ ਸਹੁਰਿਆਂ ਦਾ ਪਿੰਡ ਹੈ ਜੀ। ਉੱਥੇ ਮੈਂ ਗਿਆ, ਕੁੱਟ ਮਾਰਨ ਦੌਰਾਨ ਮੈਂ ਛਡਾਉਣ ਜਦੋਂ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਮੇਰੇ ਵੀ ਗਲ ਪੈ ਗਿਆ ਤੇ ਜਨਾਨੀਆਂ ਨੇ ਮੈਨੂੰ ਫੜ ਲਿਆ ਵੀ ਕੋਈ ਬਾਹਲੀ ਕੁੱਟਮਾਰ ਨਾ ਵਧੇ ਇਹਨਾਂ ਦੀ। ਇਸ ਦੌਰਾਨ ਉਹ ਬੰਦੇ ਨੇ ਮੇਰੇ ਸਿਰ ਦੇ ਵਿੱਚ ਲੂਣ ਘੋਟਣੇ ਮਾਰੇ। ਲੂਣ ਘੋਟਣੇ ਮਾਰਨ ਤੋਂ ਬਾਅਦ ਮੈਂ ਬੇਸੁਰਤ ਹੋ ਕੇ ਜ਼ਮੀਨ ਤੇ ਡਿੱਗ ਪਿਆ ਜੀ। ਉਸ ਬੰਦੇ ਨੇ ਮੇਰਾ ਸ਼ਰੀਰ ਸਾਹਿਬ ਤੋੜਿਆ, ਮੇਰੇ ਵਾਲਾਂ ਦੀ ਬੇਅਦਬੀ ਕੀਤੀ ਜੀ। ਠੀਕ ਹੈ ਜੀ, ਕਈ ਕਿੰਨੇ ਕਿੰਨੇ ਸਮੇਂ ਤੱਕ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਦਾ ਰਿਹਾ ਜੀ, ਜਿਸ ਦੀ ਕਿ ਮੇਰੇ ਕੋਲ ਮੇਰੇ ਸ਼੍ਰੀ ਸਾਹਿਬ ਕ- ਟੁੱਟੇ ਦੀ ਤੇ ਵਾਲਾਂ ਦੀ ਮੇਰੇ ਕੋਲ ਵੀਡੀਓ ਵੀ ਮੌਜੂਦ ਹੈ ਜੀ। ਠੀਕ ਹੈ ਜੀ।
ਹੁਣ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦਾ ਜੀ, ਮੇਰੇ ਸਰੀਰ ਤੇ ਹੋਰ ਵੀ ਉਹਨੇ ਗੁੱਝੀਆਂ ਸੱਟਾਂ ਮਾਰੀਆਂ ਜੀ। ਮੈਂ ਇਹੀ ਮੰਗ ਕਰਦਾ ਜੀ, ਕਾਨੂੰਨੀ ਕਾਰਵਾਈ ਉਸ ਬੰਦੇ ਖਿਲਾਫ ਸਖਤ ਤੋਂ ਸਖਤ ਹੋਵੇ ਜੀ, ਕਿਉਂਕਿ ਜਿਹੜੇ ਗੁਰੂ ਮਹਾਰਾਜ ਦੇ ਅੰਗ ਮੈਂ ਪਹਿਨੇ ਹੋਏ ਸੀਗੇ, ਦੋਵੇਂ ਟਾਈਮ ਮੈਂ ਅੰਮ੍ਰਿਤਧਾਰੀ ਸਿੱਖ ਹਾਂ ਜੀ, ਆਪਦਾ ਪਾਠ ਪੂਜਾ ਕਰਦਾ ਜੀ। ਉਸ ਬੰਦੇ ਨੇ ਮੈਨੂੰ ਬਸੁਰਤ ਕਰਕੇ ਕਿੰਨੀ ਉਹ ਚੀਜ਼ਾਂ ਦੀ ਬੇਅਦਬੀ ਕੀਤੀ ਇੱਕ ਸ਼ਰਾਬੀ ਬੰਦੇ ਨੇ। ਉਸ ਬੰਦੇ ਖਿਲਾਫ ਮੈਂ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਜੀ।
ਬਿਆਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਉਸਨੇ
ਸਾਨੂੰ ਵੀਡੀਓ ਦੀ ਕਾਪੀ ਦੇਗਾ, ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ। ਜਿੰਨਾ ਚਿਰ ਸਾਨੂੰ ਦੇ ਦੇ ਨਹੀਂ ਰਿਹਾ, ਓਨਾ ਚਿਰ ਕੋਈ ਕੁਝ ਨਹੀਂ ਕਹਿ ਸਕਦੇ। ਜੋ ਦੇਗਾ ਫਿਰ ਉਸੇ ਮੁਤਾਬਕ ਕਾਰਵਾਈ ਕਰਾਂਗੇ। ਬਿਆਨ ਦਰਜ ਕਰ ਲਿਆ, ਬਿਆਨ ਦੇ ਮੁਤਾਬਕ ਹੀ ਅਗਲੀ ਕਾਰਵਾਈ ਸ਼ੁਰੂ ਕਰਾਂਗੇ।
ਕੋਆਲਾ ਪਿੰਡ ਮੇਰਾ ਸਹੁਰਿਆਂ ਦਾ ਪਿੰਡ ਹੈ ਜੀ। ਉੱਥੇ ਮੈਂ ਗਿਆ, ਕੁੱਟ ਮਾਰਨ ਦੌਰਾਨ ਮੈਂ ਛਡਾਉਣ ਜਦੋਂ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਮੇਰੇ ਵੀ ਗਲ ਪੈ ਗਿਆ ਤੇ ਜਨਾਨੀਆਂ ਨੇ ਮੈਨੂੰ ਫੜ ਲਿਆ ਵੀ ਕੋਈ ਬਾਹਲੀ ਕੁੱਟ ਮਾਰ ਨਾ ਵਧੇ ਇਹਨਾਂ ਦੀ। ਇਸ ਦੌਰਾਨ ਉਹ ਬੰਦੇ ਨੇ ਮੇਰੇ ਸਿਰ ਦੇ ਵਿੱਚ ਲੂਣ ਘੋਟਣੇ ਮਾਰੇ।
ਬਿਆਨ ਦਰਜ ਕਰ ਲਿਆ, ਬਿਆਨ ਦੇ ਮੁਤਾਬਕ ਹੀ ਅਗਲੀ ਕਾਰਵਾਈ ਸ਼ੁਰੂ ਕਰਾਂਗੇ।
ਮੇਰੇ ਸਰੀਰ ਤੇ ਹੋਰ ਵੀ ਉਹਨੇ ਗੁੱਝੀਆਂ ਸੱਟਾਂ ਮਾਰੀਆਂ ਜੀ। ਮੈਂ ਇਹੀ ਮੰਗ ਕਰਦਾ ਜੀ, ਕਾਨੂੰਨੀ ਕਾਰਵਾਈ ਉਸ ਬੰਦੇ ਖਿਲਾਫ ਸਖਤ ਤੋਂ ਸਖਤ ਹੋਵੇ ਜੀ। ਮਾਮਲਾ ਜੀ ਇਹ ਹੈ ਜੀ, ਮੇਰਾ ਜਿਹੜਾ ਸਹੁਰਾ ਉਹ ਸ਼ਰਾਬੀ ਹੈ ਜੀ, ਮੈਂ ਅੰਮ੍ਰਿਤਧਾਰੀ ਸਿੱਖ ਹਾਂ। ਮੈਨੂੰ ਜੀ ਪਰਸੋਂ ਸ਼ਾਮ ਨੂੰ ਚਾਰ ਕੁ ਵਜੇ ਕਰੀਬ ਫੋਨ ਆਇਆ ਵੀ ਮੇਰੀ ਸੱਸ ਦੀ ਕੁੱਟਮਾਰ ਹੋ ਰਹੀ ਹੈ। ਠੀਕ ਹੈ ਜੀ, ਕੋਆਲਾ ਪਿੰਡ ਮੇਰਾ ਸਹੁਰਿਆਂ ਦਾ ਪਿੰਡ ਹੈ ਜੀ। ਉੱਥੇ ਮੈਂ ਗਿਆ, ਕੁੱਟ ਮਾਰਨ ਦੌਰਾਨ ਮੈਂ ਛਡਾਉਣ ਜਦੋਂ ਛਡਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਮੇਰੇ ਵੀ ਗਲ ਪੈ ਗਿਆ ਤੇ ਜਨਾਨੀਆਂ ਨੇ ਮੈਨੂੰ ਫੜ ਲਿਆ ਵੀ ਕੋਈ ਬਾਹਲੀ ਕੁੱਟ ਮਾਰ ਨਾ ਵਧੇ ਇਹਨਾਂ ਦੀ। ਇਸ ਦੌਰਾਨ ਉਹ ਬੰਦੇ ਨੇ ਮੇਰੇ ਸਿਰ ਦੇ ਵਿੱਚ ਲੂਣ ਘੋਟਣੇ ਮਾਰੇ ਜੀ। ਲੂਣ ਘੋਟਣੇ ਮਾਰਨ ਤੋਂ ਬਾਅਦ ਮੈਂ ਬੇਸੁਰਤ ਹੋ ਕੇ ਜ਼ਮੀਨ ਤੇ ਡਿੱਗ ਪਿਆ ਜੀ। ਉਸ ਬੰਦੇ ਨੇ ਮੇਰਾ ਸ਼੍ਰੀ ਸਾਹਿਬ ਤੋੜਿਆ, ਮੇਰੇ ਵਾਲਾਂ ਦੀ ਬੇਅਦਬੀ ਕੀਤੀ ਜੀ। ਠੀਕ ਹੈ ਜੀ। ਕਈ ਕਿੰਨੇ ਕਿੰਨੇ ਸਮੇਂ ਤੱਕ ਮੈਨੂੰ ਵਾਲਾਂ ਤੋਂ ਫੜ ਕੇ ਘੜੀਸਦਾ ਰਿਹਾ ਜੀ, ਜਿਸ ਦੀ ਕਿ ਮੇਰੇ ਕੋਲ ਮੇਰੇ ਸ਼੍ਰੀ ਸਾਹਿਬ ਕ- ਟੁੱਟੇ ਦੀ ਤੇ ਵਾਲਾਂ ਦੀ ਮੇਰੇ ਕੋਲ ਵੀਡੀਓ ਵੀ ਮੌਜੂਦ ਹੈ ਜੀ। ਠੀਕ ਹੈ ਜੀ।
ਹੁਣ ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦਾ ਜੀ, ਮੇਰੇ ਸਰੀਰ ਤੇ ਹੋਰ ਵੀ ਉਹਨੇ ਗੁੱਝੀਆਂ ਸੱਟਾਂ ਮਾਰੀਆਂ ਜੀ। ਮੈਂ ਇਹੀ ਮੰਗ ਕਰਦਾ ਜੀ, ਕਾਨੂੰਨੀ ਕਾਰਵਾਈ ਉਸ ਬੰਦੇ ਖਿਲਾਫ ਸਖਤ ਤੋਂ ਸਖਤ ਹੋਵੇ ਜੀ, ਕਿਉਂਕਿ ਜਿਹੜੇ ਗੁਰੂ ਮਹਾਰਾਜ ਦੇ ਅੰਗ ਮੈਂ ਪਹਿਨੇ ਹੋਏ ਸੀਗੇ, ਦੋਵੇਂ ਟਾਈਮ ਮੈਂ ਅੰਮ੍ਰਿਤਧਾਰੀ ਸਿੱਖ ਹਾਂ ਜੀ, ਆਪਦਾ ਪਾਠ ਪੂਜਾ ਕਰਦਾ ਜੀ। ਉਸ ਬੰਦੇ ਨੇ ਮੈਨੂੰ ਬਸੁਰਤ ਕਰਕੇ ਕਿੰਨੀ ਉਹ ਚੀਜ਼ਾਂ ਦੀ ਬੇਅਦਬੀ ਕੀਤੀ ਇੱਕ ਸ਼ਰਾਬੀ ਬੰਦੇ ਨੇ। ਉਸ ਬੰਦੇ ਖਿਲਾਫ ਮੈਂ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਚਾਹੁੰਦਾ ਜੀ।
ਬਿਆਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਉਸਨੇ
ਸਾਨੂੰ ਵੀਡੀਓ ਦੀ ਕਾਪੀ ਦੇਗਾ, ਉਹਦੇ ਮੁਤਾਬਕ ਹੀ ਕਾਰਵਾਈ ਕਰਾਂਗੇ। ਜਿੰਨਾ ਚਿਰ ਸਾਨੂੰ ਦੇ ਦੇ ਨਹੀਂ ਰਿਹਾ, ਉਹਨਾਂ ਚਿਰ ਕੋਈ ਕੁਝ ਨਹੀਂ ਕਹਿ ਸਕਦੇ। ਜੋ ਦੇਗਾ ਫਿਰ ਉਸੇ ਮੁਤਾਬਕ ਕਾਰਵਾਈ ਕਰਾਂਗੇ। ਬਿਆਨ ਦਰਜ ਕਰ ਲਿਆ, ਬਿਆਨ ਦੇ ਮੁਤਾਬਕ ਹੀ ਅਗਲੀ ਕਾਰਵਾਈ ਸ਼ੁਰੂ ਕਰਾਂਗੇ।